ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤਾਂ ਅੱਜ ਗੱਲ ਕਰਦੇ ਹਾਂ ਜਸਦੀਪ ਸਾਗਰ ਭਾਜੀ, ਜਲੰਧਰ ਤੋਂ ਜਸਦੀਪ ਸਾਗਰ ਭਾਜੀ ਨੇ। ਇਹ ਬਹੁਤ ਅੱਛਾ ਲਿਖਦੇ ਨੇ ਤੇ ਇਹਨਾਂ ਬਾਰੇ ਪਤਾ ਲੱਗਿਆ ਮੈਨੂੰ, ਹਨਾ। ਤੇ ਜਲੰਧਰ ਤਾਂ ਗੜ੍ਹ ਹੈ ਜੀ ਕਲਾਕਾਰਾਂ ਦਾ, ਤੇ ਕਲਾਕਾਰ ਚਾਹੁਣ ਤੇ ਉਹ ਸਾਥ ਦੇ ਸਕਦੇ ਸੀ। ਇਹ ਸਭ ਤੋਂ ਘੱਟ ਉਮਰ ਦੇ ਰਾਈਟਰ ਸੀ ਜਿਨ੍ਹਾਂ ਨੂੰ ਨੈਸ਼ਨਲ ਅਵਾਰਡ ਮਿਲਿਆ ਔਰ ਪੰਜਾਬ ਦਾ ਨਾਂ ਇਹਨਾਂ ਰੌਸ਼ਨ ਕੀਤਾ। ਤੇ ਕਿੰਨੇ ਸਿੰਗਰ, ਐਕਟਰ ਇਹਨਾਂ ਨੂੰ ਸਾਰੇ ਜਾਣਦੇ ਆ ਤਕਰੀਬਨ, ਹਨਾ। ਤੇ ਰਾਈਟਰ ਵੀ ਸਾਰੇ ਜਾਣਦੇ, ਜਿੰਨੇ ਮੁੰਬਈ ਬੈਠੇ ਉਹ ਵੀ ਜਾਣਦੇ ਆ। ਪਰ ਉਹਨਾਂ ਨੂੰ ਅਵਾਰਡ ਮਿਲਣ ਦੇ ਕਾਰਨ, ਅਵਾਰਡ ਮਿਲਣ ਦੇ ਬਾਵਜੂਦ ਵੀ ਉਹਨਾਂ ਦਾ ਕਿਸੇ ਨੇ ਬਾਂਹ ਨਹੀਂ ਫੜੀ। ਉਹਨਾਂ ਨੂੰ ਉਸ ਲੈਵਲ ਤੱਕ ਜਿੱਥੇ ਤੱਕ ਲੈ ਕੇ ਜਾਣਾ ਚਾਹੀਦਾ, ਕੋਈ ਲੈ ਕੇ ਨਹੀਂ ਗਿਆ। ਤੁਸੀਂ ਸੋਚ ਕੇ ਦੇਖੋ ਵੀ ਇਹ ਜਾਤੀਵਾਦ ਹੈ ਜਾਂ ਕੀ ਹੈ, ਹਨਾ। ਮੈਂ ਇਹਨੂੰ ਕੋਈ ਇੱਦਾਂ ਧਰਮਾਂ ਦੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਫਰਕ ਇਹ ਵਿਤਕਰਾ ਪਹਿਲਾਂ ਤੋਂ ਚੱਲਿਆ ਆਉਂਦਾ। ਮੈਂ ਤੁਹਾਨੂੰ ਦੱਸਦਾ ਵੀ ਸ਼ਿਵ ਕੁਮਾਰ ਬਟਾਲਵੀ ਤੋਂ ਚੱਲਿਆ ਆਉਂਦਾ। ਸ਼ਿਵ ਉਦੋਂ ਕਿਉਂ ਨਹੀਂ ਇੱਥੇ ਬਾਂਹ ਫੜੀ? ਕਿਉਂਕਿ ਉਹ ਬਾਹਮਣ ਸੀ, ਹਨਾ, ਹਿੰਦੂ ਧਰਮ ਤੋਂ ਸੀ। ਇਹ ਚੀਜ਼ਾਂ ਫਰਕ ਪੈਂਦਾ। ਤੇ ਇਹਨਾਂ ਜਸਦੀਪ ਸਾਗਰ ਭਾਈ ਦਾ ਇੱਕ ਗਾਣਾ ਮੈਨੂੰ ਬਹੁਤ ਵਧੀਆ ਲੱਗਦਾ ਵੀ ਮੇਰੀ ਸੋਨੇ ਦੀ ਚਿੜੀ ਨੂੰ ਖਾ ਗਏ ਬਾਜ ਧਰਮਾਂ ਦੇ। ਉਹ ਬਹੁਤ ਵਧੀਆ ਗਾਣਾ ਜੀ। ਸਰਦੂਲ ਵਰਗਿਆਂ ਬੰਦਿਆਂ ਨੇ ਜਾਂ ਫਿਰੋਜ਼ ਖਾਨ ਵਰਗੇ ਬੰਦਿਆਂ ਨੇ ਇਹਦੇ ਗਾਣੇ ਗਾਏ ਆ, ਪਰ ਜਦੋਂ ਇਹ ਬੰਦਾ ਉਹਨਾਂ ਨੂੰ ਇਦਾਂ ਦਾ ਗਾਣਾ ਗਾਉਣ ਨੂੰ ਕਹਿੰਦਾ ਤੇ ਉਹ ਬੰਦੇ ਗਾ ਨਹੀਂ ਰਹੇ। ਅੰਦੋਲਨ ਵਿੱਚ ਇਹਨਾਂ ਨੇ ਕਈ ਗਾਣੇ, ਇਹਨਾਂ ਨੇ ਵੀ ਅੰਦੋਲਨ 'ਚ ਕੀਤਾ ਗਾਣਾ ਵੀ ਚਲੋ ਬਾਕੀ ਸਭ ਕਰਦੇ ਆ, ਬਾਕੀਆਂ ਦੇ ਆਪਾਂ ਬਾਵੇ ਵਰਗਿਆਂ ਦੇ ਜਿਹੜੇ ਤਾਂ ਆਪਾਂ ਚਾਲੂ ਬੰਦੇ ਉਹਨਾਂ ਨੂੰ ਜ਼ਿਆਦਾ ਉਹਨਾਂ ਤੇ ਭਰੋਸਾ ਕਰਦੇ ਆ। ਤੁਸੀਂ ਕਦੀ ਜ਼ਿੰਦਗੀ ਸੋਚ ਕੇ ਦੇਖੋ, ਇਸ ਬੰਦੇ ਨੇ ਗਾਣਾ ਕੀਤਾ, ਇਹਨੇ ਸਭ ਨੂੰ ਕਿਹਾ ਸ਼ੇਅਰ ਵੀ ਕਰੋ, ਇਹਦੇ ਗਾਣਾ ਕਿਸੇ ਨੇ ਸ਼ੇਅਰ ਨਹੀਂ ਕੀਤਾ। ਇਹ ਫਰਕ ਰੱਖਦੇ ਆ ਮਨਾਂ 'ਚ। ਇਹ ਚੀਜ਼ਾਂ ਮੈਂ ਨਹੀਂ, ਮੇਰਾ ਇਹ ਆ ਬ੍ਰਦਰ ਵੀ ਧਰਮਾਂ 'ਚ ਆਪਾਂ ਰੱਖਿਆ ਕੀ ਆ, ਧਰਮਾਂ ਕਰਕੇ ਹੀ ਇੱਕ ਮਾਊਂਟਬੈਟਨ ਦੀ ਬੁੱਕ ਆ, ਉਹਦੇ ਵਿੱਚ ਲਿਖਿਆ ਹੋਇਆ ਹਨਾ, ਤੇ ਮਾਊਂਟਬੈਟਨ ਦੀ ਜਾਂ ਕਿਹਦੀ, ਉਹ 'ਚ ਲਿਖਿਆ ਹੈ ਵੀ ਹਿੰਦੁਸਤਾਨ ਬਹੁਤ ਤਰੱਕੀ ਕਰੂਗਾ ਜੇ ਧਰਮਾਂ 'ਚ ਨਾ ਫਸਿਆ। ਇੱਕ ਹੋਰ ਧਰਮ ਤੇ ਹਰ ਕਿੱਤਾ ਅੰਗਰੇਜ਼ਾਂ ਨੇ ਕਿਹਾ, ਅੰਗਰੇਜ਼ਾਂ ਦੇ ਟਾਈਮ ਤੋਂ ਸਾਨੂੰ ਇਦਾਂ ਹੀ ਉਲਝਾਇਆ ਜਾ ਰਿਹਾ, ਹੋਇਆ ਕੀ ਕੀ ਤੇ ਦੱਸਿਆ ਕੀ ਜਾ ਰਿਹਾ। ਭਗਤ ਸਿੰਘ ਦੇ ਦਸਤਾਵੇਜ਼ ਕਹਿੰਦੇ ਗੁੰਮ ਹੋ ਗਏ। ਗੁੰਮ ਕਿੱਥੋਂ? ਲਬਨਾਨ ਤੋਂ ਆਉਂਦੇ, ਜੇਲ੍ਹ ਤੋਂ ਘਰ ਤੱਕ ਕਿੱਦਾਂ ਗੁੰਮ ਹੋ ਗਏ? ਉਹ ਅੰਗਰੇਜ਼ਾਂ ਨੂੰ ਦੇ ਦਿੱਤੇ ਗਏ, ਹਨਾ। ਉਹਦੇ ਆਧਾਰ ਤੇ ਕਈ ਚੀਜ਼ਾਂ ਚੱਲਦੀਆਂ। ਤੇ ਮੁੜ ਆਈਏ ਉਸੇ ਗੱਲ ਤੇ, ਤੇ ਜਸਦੀਪ ਸਾਗਰ ਸਾਹਿਬ ਨੂੰ ਨੈਸ਼ਨਲ ਅਵਾਰਡ ਮਿਲਦਾ ਹੈ ਜੀ। ਇਹ ਮੁੜ ਕੇ ਇਹਨਾਂ ਦੇ ਗਾਣੇ ਬਹੁਤ ਬੜੇ ਬੜੇ ਸਿੰਗਰ ਗਾਉਂਦੇ ਆ। ਉਹਨਾਂ ਨੂੰ ਗਾਉਣ ਦਾ ਤਾਂ ਸ਼ੌਂਕ ਹੈ ਨਹੀਂ ਸੀ, ਪਰ ਉਹ ਕਈ ਗਾਣੇ ਉਹ ਗਾਉਣ ਵਾਲੇ ਉਹ ਜਦੋਂ ਗਾਉਂਦੇ ਨਹੀਂ ਤੇ ਉਹ ਆਪਣਾ ਦੇਖਦੇ ਫਾਇਦਾ। ਨਾ ਭਰਾਵਾ, ਸਿਆਸੀ ਗੱਲਾਂ 'ਚ ਅਸੀਂ ਨਹੀਂ ਫਸਣਾ, ਕਿਉਂਕਿ ਇਹ ਆਪਣਾ ਫਾਇਦਾ ਸੋਚਦੇ ਆ ਸਿੰਗਰ ਜਿੰਨੇ ਵੀ ਆ, ਭਾਵੇਂ ਮੇਰੇ ਯਾਰ ਹੋਣ ਭਾਵੇਂ ਮਿੱਤਰ ਹੋਣ। ਜਲੰਧਰ ਵਾਲੇ ਸਾਰੇ ਬੰਦੇ ਇਸ ਬੰਦੇ ਦੀ ਮਦਦ ਕਰ ਸਕਦੇ ਸੀ, ਪਰ ਕਿਸੇ ਨੇ ਨਹੀਂ ਕੀਤੀ। ਮਦਦ ਕਿਹਨੇ ਕੀਤੀ? ਕਿਹਨੇ ਕੀਤੀ ਮਦਦ? ਕੀਤੀ ਦਿੱਲੀ ਤੋਂ ਚਰਨਜੀਤ ਅਹੂਜਾ ਸਾਹਿਬ ਨੇ। ਚਰਨਜੀਤ ਅਹੂਜਾ ਸਾਹਿਬ ਨੇ ਇਹਨਾਂ ਨੂੰ ਸ਼ਾਗਿਰਦ ਪਾਇਆ ਤੇ ਚਰਨਜੀਤ ਅਹੂਜਾ ਸਾਹਿਬ ਆਪਣੇ ਸਮੇਂ ਦੇ ਬਹੁਤ ਬੜੇ ਸੰਗੀਤ ਸਮਰਾਟ ਤੋਂ ਬਿਨਾਂ ਉਹਨਾਂ ਦਾ ਨਾਂ ਨਹੀਂ ਲਿਆ ਜਾਂਦਾ। ਮੈਂ ਵੀ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਤੇ ਮੈਂ ਜਿੰਨੀ ਕੁ ਵਾਰ ਉਹਨਾਂ ਨੂੰ ਮਿਲਿਆ ਤੇ ਮੇਰੇ ਮਨ 'ਚ ਬਹੁਤ ਉਹਨਾਂ ਦਾ ਸਤਿਕਾਰ ਹੈ। ਉਹਨਾਂ ਨੇ ਬਹੁਤ ਟੇਪਾਂ ਕੀਤੀਆਂ।
ਤੇ ਉਹਨਾਂ ਦੀ ਗੱਲ ਵਿੱਚ ਆ ਗਈ ਤੇ ਗੱਲ ਨੂੰ ਛੋਟੀ ਜਾਂ ਅਧੂਰੀ ਨਹੀਂ ਛੱਡ ਸਕਦੇ। ਉਹਨਾਂ ਕੋਲ ਜਦੋਂ ਵੀ ਕੋਈ ਸਿੰਗਰ, ਅਸੀਂ ਵੀ ਜਾਂਦੇ, ਜਿੰਨੀ ਵਾਰ ਜਾਂਦੇ ਸੀ ਤਾਂ ਉਹ ਦਿੱਲੀ ਗਿਆਂ ਨੂੰ ਇਹ ਪੁੱਛਦੇ ਸੀ, ਹਾਂ ਯਾਰ, ਅੱਜ ਕੱਲ੍ਹ ਪੰਜਾਬ 'ਚ ਕਿਹੜੀ ਟੇਪ ਚੱਲਦੀ ਹੈ? ਅਸੀਂ ਲਾਸਟ ਟਾਈਮ ਜਦੋਂ ਗਏ, ਕਿਸੇ ਬੱਚੇ ਨੇ ਜਿੱਦ ਕੀਤੀ ਵੀ ਮੈਂ ਉਹਨਾਂ ਨੂੰ ਮਿਲਣਾ ਹੀ ਮਿਲਣਾ, ਤੇ ਅਸੀਂ ਗਏ ਤੇ ਕਹਿੰਦੇ ਕਿਹੜੀ ਟੇਪ ਚੱਲਦੀ ਸੀ? ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਪਏ ਗਾਣਾ। ਕਹਿੰਦਾ ਬਸ ਪਤਾ ਲੱਗ ਗਿਆ ਵੀ ਕਿੰਨਾ ਕੁ ਤੁਸੀਂ ਹੁਣ ਸੁਣਦੇ ਹੋ ਜਾਂ ਕਿੰਨਾ ਕੁ ਵਧੀਆ ਕੰਮ ਕਰਦੇ ਹੋ। ਉਹਨਾਂ ਨੇ ਬਹੁਤ ਵੱਡੀ ਗੱਲ ਕਹੀ ਸੀ ਵੀ ਤੁਹਾਡੇ ਪੰਜਾਬ ਦੇ ਬੰਦੇ ਜਿਹੜੇ ਅਵਾਰਡ ਦਿੰਦੇ ਫਿਰਦੇ ਆ, ਬੈਸਟ ਸਿੰਗਰ ਦਾ ਅਵਾਰਡ ਕਹਿੰਦੇ ਗੁਰਦਾਸ ਮਾਨ ਨੂੰ ਦੇਈ ਜਾਂਦੇ ਆ, ਹਨਾ, ਹਾਲਾਂਕਿ ਉਹ ਬੈਸਟ ਪਰਫਾਰਮਰ ਕਹਿ ਸਕਦੇ ਆ ਉਹਨੂੰ। ਤੇ ਕਹਿੰਦਾ ਬੈਸਟ ਪਰਫਾਰਮੈਂਸ ਦਾ ਕਿਸੇ ਹੋਰ ਨੂੰ, ਨੱਚਣ ਵਾਲੇ ਨੂੰ ਦੇਈ ਜਾਂਦੇ ਆ। ਇਹ ਅਹੂਜਾ ਸਾਹਿਬ ਦੇ ਬੜੇ ਮਿਆਰੀ ਗੱਲਾਂ ਜੀ, ਉਹ ਬਹੁਤ ਸੁਲਝੇ ਹੋਏ। ਉਹਨਾਂ ਨੇ ਗਾਉਣਾ ਕਿਉਂ ਛੱਡਿਆ, ਮਿਊਜ਼ਿਕ ਕਰਨਾ ਕਿਉਂ ਛੱਡਿਆ, ਇਹ ਗਾਂਹ ਜੋ ਆ ਕੇ ਦੁਬਾਰਾ ਇੱਕ ਵਾਰ ਫਿਰ ਮੈਂ ਵੀਡੀਓ ਬਣਾਉਂਗਾ। ਪਹਿਲੀ ਬਣੀ ਸੀ, ਉਹ ਲੋਕਾਂ ਘੱਟ ਦੇਖੀ। ਜਸਦੀਪ ਸਾਗਰ ਦੇ ਗਾਣੇ ਕੋਈ ਇਦਾਂ ਸ਼ੇਅਰ ਨਹੀਂ ਕਰਦੇ ਜਾਂ ਕੁਛ। ਮੈਂ ਹੁਣ ਥੋੜੇ ਦਿਨ ਪਹਿਲਾਂ ਸੁਖਜਿੰਦਰ ਸ਼ਿੰਦਾ ਭਾਜੀ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨੂੰ ਦੇਖਿਆ ਵੀ ਉਹ ਉਹਨਾਂ ਬਾਰੇ ਬੋਲ ਰਹੇ ਸੀ ਵੀ ਉਹ ਬੰਦੇ ਦਾ ਗਾਣਾ ਆਇਆ ਤੇ ਸ਼ੇਅਰ ਕਰੋ। ਉਹ ਮੈਂ ਗਾਣੇ ਦੇ ਲਾਈਨਾਂ ਜੇ ਹੋ ਸਕਿਆ, ਮੈਨੂੰ ਲੱਗਦਾ ਹੋਇਆ ਵਿੱਚ ਪਾ ਸਕਦੇ ਆ ਤੇ ਆਪਾਂ ਉਹ ਪਾ ਦਾਂਗੇ। ਤੇ ਉਹ ਨਵਾਂ ਗਾਣਾ ਆਇਆ ਜਸਦੀਪ ਸਾਗਰ ਦਾ, ਉਹਨਾਂ ਦੀ ਮਦਦ ਕਰੋ, ਉਹਨਾਂ ਨੂੰ ਸ਼ੇਅਰ ਕਰੋ, ਕਿਉਂਕਿ ਇਹਨਾਂ ਨੇ ਤਾਂ ਕਰਨਾ ਨਹੀਂ। ਇਹ ਭਾਈ ਸਾਹਿਬ ਸਿੰਗਰ ਜਾਂ ਇਹ ਜਿਹੜੇ ਐਕਟਰ ਨੇ, ਇਹਨਾਂ ਦੇ ਫੈਨ ਇਹਨਾਂ ਵਰਗੇ ਹੁੰਦੇ ਆ, ਬਟਨ ਦੱਬੋ ਤਾਂ ਘੁੰਮਣ ਲੱਗ ਪੈਂਦੇ ਆ। ਏਸੀ ਬਣ ਜਾਓ, ਇੱਕ ਸਟੈਂਡ ਤਾਂ ਰਹਿੰਦਾ ਉਹਦਾ, ਹਨਾ? ਏਸੀ ਦਾ ਸਟੈਂਡ ਹੈ, ਫੈਨਾਂ ਦੇ ਕੋਈ ਸਟੈਂਡ ਨਹੀਂ, ਜਿਹੜੇ ਫੈਨ ਫੈਨ ਕਹਿ ਕੇ ਗੱਲਾਂ ਕਰਦੇ। ਇਹ ਸੁਣ ਲੈਣ ਫੈਨ ਵੀ। ਜਲੰਧਰ ਦੇ ਬਹੁਤ ਬੜੇ ਬੜੇ ਬੰਦੇ ਦਿੱਗਜ ਆ, ਮੁੰਬਈ 'ਚ ਵੀ ਬੈਠੇ ਹੋ, ਇਸ ਬੰਦੇ ਨੂੰ ਅੱਗੇ ਕਰ ਸਕਦੇ ਸੀ ਪਰ ਨਹੀਂ ਕੀਤਾ। ਕੋਈ ਕਿਸੇ ਦੀ ਮਦਦ ਮਤਲਬ ਤੋਂ ਬਿਨਾਂ ਨਹੀਂ ਕਰਦਾ। ਮੈਂ ਮਤਲਬ ਤੋਂ ਬਿਨਾਂ ਉਹਨਾਂ ਦੀ ਵੀਡੀਓ ਪਾ ਰਿਹਾ। ਹੋ ਸਕਦਾ ਮੇਰੇ ਨਾਲ ਵੀ ਉਹਨਾਂ ਦੀ ਕਦੀ ਮਾੜਾ ਮੋਟਾ ਰਾਬਤਾ ਹੋਇਆ, ਪਤਾ ਉਹਨਾਂ ਨੂੰ ਵੀ ਮੇਰੇ ਬਾਰੇ ਕਿਵੇਂ ਲਿਖਦਾ ਜਾਂ ਕਿੱਦਾਂ, ਹਨਾ। ਤੇ ਉਹ ਹੁਣ ਉਹਨਾਂ ਨੂੰ ਵੀ ਕਈ ਬੰਦੇ ਫੋਨ ਕਰਕੇ, ਜਾਂ ਇੱਥੇ ਮੁੰਬਈ ਵੀ ਇੱਕ ਮੁੰਡਾ ਮੇਰਾ ਦੋਸਤ ਹੈ, ਉਹਨੂੰ ਕਿਸੇ ਨੇ ਕਿਹਾ ਵੀ ਉਹ ਤੇਰਾ ਯਾਰ ਹੈ, ਉਹ ਕਹਿੰਦੇ ਹਾਂ, ਕਹਿੰਦਾ ਉਹਨੂੰ ਨਾ ਬੁਲਾਇਆ ਕਰ ਯਾਰ, ਸਾਰੇ ਸਿੰਗਰ ਤਾਂ ਉਹਦੇ ਖਿਲਾਫ ਹੈ। ਮਤਲਬ ਆਹ ਸਿਸਟਮ ਹੈ ਇਹਨਾਂ ਦਾ ਵੀ ਮਤਲਬ ਸੱਚ ਨਾ ਬੋਲੋ, ਇਹਨਾਂ ਦੀ ਭੀੜ 'ਚ ਬਹੇ ਰਹੋ। ਤੇ ਮੈਂ ਪਬਲਿਕ ਨੂੰ ਹੀ ਬੇਨਤੀ ਕਰਦਾ, ਮੈਂ ਪਬਲਿਕ ਇਹਨਾਂ ਤੋਂ ਬਚੇ, ਕਿਉਂਕਿ ਘਾਣ ਇਹਨਾਂ ਨੇ ਪਹਿਲੇ ਸਮੇਂ ਤੋਂ ਅੱਜ ਤੱਕ ਕਿੰਨਾ ਕਰਤਾ, ਤੁਸੀਂ ਸੋਚ ਕੇ ਦੇਖੋ। ਪਹਿਲਾਂ ਇੱਕ ਜ਼ਮਾਨਾ ਐਸਾ ਸੀ ਵੀ ਬਿੰਦਰਖੀਆ ਸਾਹਿਬ ਤੇ ਮੈਂ ਕਿਤੇ ਮਿਲੇ ਸੀ, ਤੇ ਬਿੰਦਰਖੀਆ ਸਾਹਿਬ ਨੂੰ ਆ ਕੇ ਕਿਸੇ ਬੰਦੇ ਨੇ ਜੱਫੀ ਪਾ ਕੇ ਫੋਟੋ ਖਿਚਾਈ। ਉਹਨਾਂ ਨੇ ਕਿਹਾ ਵੀ ਮੈਂ ਨਾ, ਮੈਨੂੰ ਜੱਫੀ ਪਾ ਕੇ ਫੋਟੋ ਖਿੱਚ ਲਾ ਤੇ ਮੇਰਾ ਵਿਆਹ ਹੋਣ ਵਾਲਾ, ਮੈਂ ਆਪਣੇ ਘਰ ਵਾਲੀ ਨੂੰ ਕਿਹਾ ਵੀ ਬਿੰਦਰਖੀਆ ਮੇਰਾ ਵਾਕਫ ਹੈ, ਉਹ ਤੁਹਾਨੂੰ ਸੁਣਦੀ ਹੈ। ਤੇ ਬਿੰਦਰਖੀਏ ਨੇ ਆਪਣੇ ਕੋਲੋਂ ਪੈਸੇ ਦਿੱਤੇ ਵੀ ਲੈ ਆਹ ਪੈਸੇ ਲੈ ਲਾ, ਤੇ 1800 ਰੁਪਈਆ ਦਿੱਤਾ ਸੀ ਸ਼ਾਇਦ, ਵੀ ਸ਼ਰਾਬ ਮੰਗਾ ਲਈਂ, ਮੈਂ ਪ੍ਰੋਗਰਾਮ ਕਰਨ ਆਊਂਗਾ। ਤੇ ਉਹ ਫ੍ਰੀ ਪ੍ਰੋਗਰਾਮ ਕਰਨ ਗਿਆ ਸੀ। ਇਹ ਕਿੱਸੇ ਆ ਜੀ ਪੁਰਾਣੇ ਸਿੰਗਰਾਂ ਦੇ। ਤੇ ਅੱਜ ਦੇ ਸਿੰਗਰ ਤੁਸੀਂ ਦੇਖ ਲਓ ਕੀ ਕਰਦੇ ਫਿਰਦੇ ਆ, ਹਨਾ। ਤੇ ਇਹ ਚਾਹੁੰਦੇ ਨਹੀਂ ਵੀ ਕੋਈ ਦੂਜਾ ਉੱਠ ਜਾਵੇ। ਹੁਣ ਕਈ ਸਿੰਗਰਾਂ ਕੋਲ ਮੇਰੇ ਪ੍ਰਪੋਜ਼ਲ ਗਏ ਆ, ਹਨਾ, ਉਹ ਬੰਦੇ ਨਹੀਂ ਹਾਮੀ ਭਰਦੇ, ਹਨਾ। ਮੈਂ ਇੱਕ ਦਿਨ ਥੋੜ੍ਹੇ ਦਿਨ ਪਹਿਲਾਂ ਉਹ ਮੁੰਡੇ ਦਾ ਇੱਕ ਨਾਂ ਲਿਆ ਸੀ ਤੇ ਬੁੱਟਰ ਕਰਕੇ, ਹਨਾ, ਬੁੱਟਰ ਨੂੰ ਕਹਾਣੀ ਪਾਈ ਭਗਤ ਸਿੰਘ ਦੇ ਬਾਰੇ, ਭਗਤ ਸਿੰਘ ਦਾ ਨਾਂ ਉਹਦੀ ਮੈਂ ਟੀਮ ਨੂੰ ਅੱਛਾ ਲੱਗਿਆ। ਤੇ ਜਦੋਂ ਅਸੀਂ ਮੇਰਾ ਨਾਂ ਦੱਸਿਆ ਤੇ ਉਹ ਬੰਦੇ ਨੇ ਮੇਰਾ ਫੋਨ ਨਹੀਂ ਮੁੜ ਕੇ ਅਟੈਂਡ ਕੀਤਾ, ਕਿਉਂਕਿ ਮੈਂ ਕਈ ਵਾਰੀ ਐਮੀ ਵਿਰਕ ਜਾਂ ਇਹਨਾਂ ਨੂੰ ਬੋਲ ਚੁੱਕਾ, ਉਹ ਉਹਨਾਂ ਦੀ ਗਰੁੱਪ 'ਚ ਹੀ ਰਹਿਣਾ ਚਾਹੁੰਦੇ ਆ, ਉਹ ਨਹੀਂ ਚਾਹੁੰਦੇ ਬੰਦਾ ਆਵੇ। ਸੋ ਜੇ ਅਸੀਂ ਕਦੀ ਫਿਲਮ ਬਣਾਵਾਂਗੇ ਜਾਂ ਕੁਝ ਬਣਾਵਾਂਗੇ ਗਾਣਾ, ਤੇ ਆਪਣੇ ਚੈਨਲਾਂ ਹੀ ਬਣਾਵਾਂਗੇ। ਪਲੀਜ਼ ਮੇਰੇ ਬੰਦੇ ਜਿੰਨੇ ਮੈਨੂੰ ਪਿਆਰ ਕਰਦੇ ਆ ਭਰਾ, ਤੁਸੀਂ ਆਈ ਲਵ you ਲਿਖਦੇ ਆ, ਬਾਈ ਗੋਡ ਤੁਹਾਡਾ ਦੇਣ ਨਹੀਂ ਦੇ ਸਕਦਾ। ਇਹ ਆਈ ਲਵ you ਤਾਂ ਮੇਰੇ ਘਰਦਿਆਂ ਨਹੀਂ ਮੈਨੂੰ ਕਦੀ ਕਿਹਾ, ਹਨਾ, ਕਿਉਂਕਿ ਬਾਗੀ ਬੰਦਿਆਂ ਦੇ ਆਪਣੇ ਵੀ ਨਹੀਂ ਹੁੰਦੇ, ਹਨਾ। ਬਾਗੀ ਅਸੀਂ ਪਹਿਲਾਂ ਤੋਂ ਇਹ ਕਿਉਂ ਆ, ਕਿਉਂਕਿ ਮੈਨੂੰ ਸਾਡੇ ਖਾਨਦਾਨ ਚੋਂ ਕਿਸੇ ਨੇ ਕਿਹਾ ਸੀ, ਮੈਂ ਗੁਰੂ ਰਵਿਦਾਸ ਜੀ ਦੇ ਗੁਰਦੁਆਰੇ ਮੂਹਰੇ ਮੱਥਾ ਟੇਕ ਲਿਆ ਤੇ ਮੈਨੂੰ ਕਹਿੰਦਾ ਆਪਣਾ ਗੁਰਦੁਆਰਾ ਉੱਧਰ ਹੈ ਨਹੀਂ। ਤੇ ਮੈਂ ਕਿਹਾ ਤੁਸੀਂ ਗੁਰਬਾਣੀ ਚੋਂ ਪਹਿਲਾਂ ਇਹਨਾਂ ਦਾ ਨਾਂ ਕੱਢ ਦਿਓ, ਫਿਰ ਮੈਂ ਤੋਂ ਮੱਥਾ ਟੇਕਣੋਂ ਹਟ ਜਾਊਂਗਾ, ਹਨਾ। ਇਦਾਂ ਦੀਆਂ ਬੇਬਾਕ ਗੱਲਾਂ ਰਹੀਆਂ, ਉਹਦੇ ਕਰਕੇ ਹੋ ਜਾਂਦੀ ਪ੍ਰੋਬਲਮ। ਤੇ ਮੇਰਾ ਸਰਕਲ ਜਾਂ ਮੇਰੇ ਦੋਸਤ ਵੀ ਉਦਾਂ ਦੇ ਰਹੇ। ਧਰਮਾਂ ਨੇ ਹੀ ਖਾ ਲਿਆ ਸਾਡਾ ਮੁਲਕ, ਇਹ ਸਮਝਣ ਵਾਲੀ ਲੋੜ ਹੈ, ਸਮਝਣਾ ਚਾਹੀਦਾ ਸਾਨੂੰ। ਤੇ ਕੁੱਲ ਮਿਲਾ ਕੇ ਜਸਦੀਪ ਭਾਈ ਦੀ ਵੀਡੀਓ ਸ਼ੇਅਰ ਕਰੋ ਤੇ ਅੱਗੇ ਚੱਲ ਕੇ ਮੈਂ ਜੱਸੀ ਬਾਰੇ ਗੱਲ ਕਰੂੰਗਾ। ਜੱਸੀ ਭਾਈ ਸਾਹਿਬ, ਜਸਵੀਰ ਜੱਸੀ, ਦਿਲ ਲੈ ਗਈ ਕੁੜੀ ਗੁਜਰਾਤ ਦੀ। ਤੇ ਤੁਹਾਨੂੰ ਪਤਾ ਹੀ ਹੋਣਾ, ਪਿਛਲੇ ਸਾਲ ਤੁਸੀਂ ਆਏ ਸੀ ਇੱਥੇ ਇੱਕ ਹਯਾਤ ਹੋਟਲ ਦੇ ਵਿੱਚ, ਸਰਦੂਲ ਦਾ ਬੇਟਾ ਤੁਹਾਡੇ ਨਾਲ ਸੀ, ਕੁਲਵਿੰਦਰ ਬਿੱਲਾ ਸੀ। ਤੁਹਾਡੇ ਬਾਰੇ ਪਤਾ ਹੀ ਆ, ਤੁਸੀਂ ਆ ਜਿਹੜਾ ਐਵੇਂ ਨਵਾਂ ਸ਼ੋਸ਼ਾ ਜਿਹਾ ਛੱਡਦੇ ਫਿਰਦੇ ਹੋ। ਤੇ ਤੁਸੀਂ ਆਪ ਹੀ ਪਹਿਲਾਂ ਕਹਿੰਦੇ ਰਹੇ ਹੋ, ਫੱਕਰ ਬੋਲੇ ਸਹਿ ਸੁਭਾਅ ਫੱਕਰ ਦਾ ਬੋਲਿਆ ਬੇਅਰਥਾ ਨਾ ਜਾ। ਜਦੋਂ ਕੁਲਜੀਤ ਭਾਈ ਦਾ ਆਫਿਸ ਇੱਥੇ ਜਲੰਧਰ ਹੁੰਦਾ ਸੀ, ਸਾਈਕਲ ਤੇ ਤੁਸੀਂ ਆਉਂਦੇ ਹੁੰਦੇ ਸੀ। ਤੁਹਾਨੂੰ ਕੋਈ ਨਾ ਕੋਈ ਮੁੱਦਾ ਚਾਹੀਦਾ ਹੁੰਦਾ ਤੇ ਤੁਹਾਡਾ ਪ੍ਰੋਗਰਾਮ ਮੈਂ ਕਪਿਲ ਸ਼ਰਮਾ ਵਾਲਾ ਸ਼ੋਅ ਵੀ ਦੇਖਿਆ, ਤੁਹਾਡੇ ਬਾਰੇ ਮੈਂ ਗੱਲ ਕਰਦਾ, ਤੁਹਾਨੂੰ ਖਿੱਚ ਤੁਹਾਤੇ ਆਈ ਮੈਨੂੰ ਕੱਲ੍ਹ ਦੀ ਬਹੁਤ, ਹਨਾ। ਉਹ ਪਿੱਛੇ ਵਿੱਚ ਕਈ ਉਹ ਤੇਰੇ ਫੈਨ ਹੋ ਗਏ, ਉਹ ਤੂੰ ਐਂ ਕਰਤਾ। ਉਹ ਲੜਾਈ ਹਮੇਸ਼ਾ ਘਰ ਡੋਬਦੀ ਐ, ਜਦੋਂ ਭਰਾ ਵੀ ਲੜ ਪੈਂਦੇ ਤਾਂ ਘਰ ਪਿੰਡ 'ਚ ਤਰੱਕੀ ਨਹੀਂ ਹੁੰਦੀ। ਇਹ ਸਮਝੋ, ਤੁਹਾਨੂੰ ਇਹ ਸਮਝਣਾ ਪੈਣਾ। ਕੁੱਲ ਮਿਲਾ ਕੇ ਜਸਦੀਪ ਸਾਗਰ ਭਾਜੀ ਦਾ ਇਹਨਾਂ ਨੇ ਕਿਸੇ ਨੇ ਹੱਥ ਨਹੀਂ ਫੜਿਆ। ਕਿਹੜੇ ਕਿਹੜੇ ਸਿੰਗਰਾਂ ਨੇ ਉਹਨਾਂ ਦੇ ਗਾਣੇ ਗਾਏ ਆ, ਹੁਣ ਉਹਨਾਂ ਦੇ ਗਾਉਂਦੇ ਨਹੀਂ, ਨਾ ਉਹਨਾਂ ਨੂੰ ਸ਼ੇਅਰ ਕਰਦੇ ਆ। ਜਿਹੜਾ ਉਦਾਂ ਦਾ ਬੰਦਾ ਆ ਚਾਲੂ ਚਪਾਟਾ ਜਿਹਾ, ਉਹਦੀਆਂ ਕਿੱਦਾਂ ਵੀਡੀਓ ਸ਼ੇਅਰ ਕਰਦੇ ਆ। ਇਹ ਚ ਮੈਨੂੰ ਜੱਗੀ ਭਾਜੀ ਵੀ ਉਹਨੂੰ ਜਾਣਦੇ ਆ, ਜੱਗੀ ਭਾਈ ਨਾਲ ਵੀ ਰੋਸਾ ਆ। ਤੇ ਫਿਰ ਜਦੋਂ ਇਹਨਾਂ ਨੇ ਉਹ ਨੂਰਾ ਸਿਸਟਰ ਜਿਨ੍ਹਾਂ ਨੇ ਲਾਂਚ ਕੀਤੀਆਂ, ਉਹਨਾਂ ਤੇ ਖਿਝੇ ਫਿਰਦੇ ਆ। ਸੋਚਣ ਵਾਲੀ ਗੱਲ ਹੈ। ਤੇ ਜੱਗੀ ਭਾਜੀ ਥੋੜਾ ਜਿਹਾ ਸੋਚੋ, ਇਹ ਗੱਲਾਂ ਹੁਣ ਮੈਂ ਤੁਹਾਡੇ ਬਾਰੇ ਬੋਲਣ ਲੱਗ ਪਿਆ, ਤੁਹਾਨੂੰ ਤੁਸੀਂ ਆਪ ਹੀ ਮੇਰੇ ਨਾਲ ਇਹ ਕੀਤਾ। ਮੈਂ ਇਸ ਬੰਦੇ ਬਾਰੇ ਬਿਲਕੁਲ ਨਹੀਂ ਬੋਲਣਾ ਚਾਹੁੰਦਾ ਸੀਗਾ, ਹਨਾ। ਤੇ ਮੈਨੂੰ ਇਹ ਹੁਣ ਲੋੜ ਵੀ ਸੀ, ਮੇਰੇ ਪੈਸੇ ਮੈਨੂੰ ਹੀ ਨਹੀਂ ਨਾ ਮੋੜੇ। ਤੇ ਕਈ ਇੱਕ ਸੋਨੂ ਆ ਜੀ ਕੈਨੇਡਾ ਤੋਂ, ਥੋੜਾ ਜਿਹਾ ਟਾਈਮ ਉਹਨਾਂ ਨੇ ਵੀ ਮੇਰਾ ਸਾਥ ਦਿੱਤਾ, ਹਨਾ। ਤੇ ਤੇ ਮੈਨੂੰ ਐ ਕੋਈ ਪੈਸਿਆਂ ਦਾ ਨਹੀਂ ਹੈਗਾ ਸਾਥ, ਜਿਹੜੀ ਇਮੋਸ਼ਨਲ ਹੁੰਦੀ ਆ ਉਹ ਮੁਹੱਬਤ, ਜਾਂ ਕਿਤੇ ਉਹਨਾਂ ਨੂੰ ਤੁਸੀਂ ਪਿਆਰ ਨਾਲ ਕਿਸੇ ਨਾਲ ਗੱਲ ਕਰਦੇ। ਜਦੋਂ ਆਪਣਾ ਕੋਈ ਸਰਕਲ 'ਚ ਰਹਿੰਦਾ ਨਹੀਂ, ਸੱਜਣ ਰਹਿੰਦਾ ਨਹੀਂ, ਮਿੱਤਰ ਰਹਿੰਦਾ ਨਹੀਂ, ਤੇ ਉਦੋਂ ਤੁਹਾਡਾ ਹੀ ਸਹਾਰਾ ਹੁੰਦਾ, ਜਿੱਦਾਂ ਹੁਣ ਤੁਹਾਡਾ ਸਹਾਰਾ ਹੈ। ਅਮਰੀਕਨ ਡੂਡ ਕਰਕੇ ਆ ਮੁੰਡਾ, ਉਹ ਮੈਨੂੰ ਹੁਣ ਕਹਿੰਦਾ ਵੀ ਮੇਰੇ ਘਰਦਿਆਂ ਬਾਰੇ ਪੁੱਛਦਾ ਸੀ। ਜਿੱਦਣ ਮੈਂ ਘਰਦਿਆਂ ਬਾਰੇ ਦੱਸੂੰਗਾ ਉਹਨੇ ਕਿੰਨਾ ਭਲਾ ਕੀਤਾ ਤੁਹਾਨੂੰ, ਤੁਸੀਂ ਸੋਚ ਨਹੀਂ ਸਕਦੇ। ਪਰ ਉਹਨੇ ਖੱਟਿਆ ਕੀ ਉਹਨਾਂ ਲੋਕਾਂ ਤੋਂ ਜਿਨ੍ਹਾਂ ਦਾ ਭਲਾ ਕੀਤਾ? ਮੈਂ ਵੀ ਸਾਰੀ ਜ਼ਿੰਦਗੀ ਐਵੇਂ ਕੀਤਾ। ਤੁਹਾਡੇ ਪਰਦੇ ਨਹੀਂ ਫੋਲਦੇ, ਸੱਚ ਬੋਲਦੇ ਆ। ਤੁਹਾਨੂੰ ਬੁਰਾ ਲੱਗਦਾ ਪੰਜਾਬੀਆਂ ਦੀ ਹਾਨੀ ਕਰੀ, ਹਾਨੀ ਨਹੀਂ ਕਰਦਾ। ਤੁਸੀਂ ਡੁੱਬੀ ਕਿੰਨਾ ਜਾਂਦੇ ਹੋ, ਤੁਸੀਂ ਆਪ ਸੋਚ ਕੇ ਦੇਖੋ। ਡੈਡੀ ਬਾਰੇ ਵੀ ਮੈਂ ਆਪਣੇ ਬਾਰੇ ਗੱਲ ਕਰੂੰਗਾ। ਆਰਮੀ ਸੀ, ਕੈਪਟਨ ਨਾਲ ਮੱਥਾ ਲਾ ਲਿਆ ਸੀ ਉਹਨੇ, ਕੈਪਟਨ ਅਮਰਿੰਦਰ ਸਿੰਘ ਨਾਲ, ਹਨਾ? ਤੇ ਉਹਨਾਂ ਦਾ ਖੂਨ ਫਿਰ ਉਦਾਂ ਦਾ ਹੀ ਹੋਊਗਾ। ਤੁਸੀਂ ਆਪ ਸੋਚ ਕੇ ਦੇਖੋ, ਉਹਨਾਂ ਨੇ ਬਾਅਦ ਚ ਐਂਡ ਆਫ ਡੇ ਕੀ ਹੋਇਆ ਤੇ ਕਿੱਦਾਂ ਨੇ। ਹੁਣ ਥੋੜ੍ਹੇ ਜਿਹਾ ਢਿੱਲੇ ਰਹਿੰਦੇ ਆ, ਉਹਨਾਂ ਦਾ ਫਿਕਰ ਹੈ ਮੈਨੂੰ। ਪਰ ਮੈਨੂੰ ਸਾਰੀ ਉਮਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਕਿਉਂਕਿ ਉਹਨਾਂ ਦੀ 50,000 ਪੈਨਸ਼ਨ ਆਉਂਦੀ ਸੀ। 50,000 ਲਈ ਮੈਂ ਵੀ ਕਦੀ ਐਂ ਗਿਆ ਨਹੀਂ, ਹਨਾ, ਮੈਂ ਵੀ ਕੋਈ ਐਂ ਨਹੀਂ ਵੀ ਚਲੋ ਉਹਨਾਂ ਦੀ ਜਿੱਥੇ ਖੁਸ਼ੀ ਆ, ਠੀਕ ਆ। ਫਾਦਰ ਸਾਹਿਬ ਨੂੰ ਮੈਂ ਬਹੁਤ ਪਿਆਰ ਆਪਣੇ ਨੂੰ ਕਰਦਾ, ਮਾਤਾ ਨੂੰ ਮੈਂ ਨਹੀਂ ਕਰਦਾ ਸੀ ਕਿਸੇ ਗੱਲੋਂ, ਉਹ ਜ਼ਿੰਦਗੀ 'ਚ ਕਿਤੇ ਰਿਹਾ ਸਬੱਬ ਤਾਂ ਦੱਸਾਂਗੇ। ਮੇਰੀ ਉਹ ਨੇਚਰ ਵੀ ਹੈ ਨਹੀਂ ਗੀ ਵੀ ਕੋਈ ਮਰ ਗਿਆ ਤਾਂ ਉਹਦੀਆਂ ਤਾਰੀਫਾਂ ਕਰਨ। ਮਰੇ ਨੂੰ ਤਾਂ ਅਸੀਂ ਚੋਰਾਂ ਨੂੰ ਕਹੀ ਜਾਂਦੇ ਬਹੁਤ ਚੰਗਾ ਸੀ ਬਈ, ਗਰੀਬਾਂ ਦੇ ਹੱਕ 'ਚ ਬੋਲਦਾ ਸੀ। ਤੁਸੀਂ ਸਾਰੇ ਸੋਚ ਕੇ ਦੇਖੋ, ਜੀਂਦੇ ਜੀ ਤੁਸੀਂ ਜਿਨ੍ਹਾਂ ਨੂੰ ਭੰਡਦੇ, ਮਰਨ ਤੋਂ ਬਾਅਦ ਤੁਸੀਂ ਉਹਨਾਂ ਨੂੰ ਰਾਜੇ ਬਣਾਉਂਦੇ, ਭਾਵੇਂ ਉਹ ਚੋਰ ਹੀ ਹੋਵੇ। ਇਹ ਮੈਂ ਬਹੁਤ ਵਾਰ ਦੇਖਿਆ, ਹਨਾ। ਇੱਦਾਂ ਨਹੀਂ ਹੈਗਾ। ਅੱਗੇ ਚੱਲ ਕੇ ਮੈਂ ਰੋਜ਼ ਚਾਹੁੰਦਾ ਹਿੰਦੀ ਦੀ ਵੀਡੀਓ ਇੱਕ ਬਣਾ ਕੇ ਚੈੱਕ ਕਰਦਾ ਪਹਿਲਾਂ ਤੁਹਾਨੂੰ, ਫਿਰ ਉਸ ਤੋਂ ਬਾਅਦ ਦੀਪ ਦੀ ਵੀਡੀਓ ਛੱਡਾਂਗੇ ਜੀ। ਬਹੁਤ ਮਿਹਰਬਾਨੀ, ਬਹੁਤ ਪਿਆਰ ਦਿੰਦੇ ਆ ਕਈ ਬੰਦੇ। ਮੈਂ ਕਈਆਂ ਦੀਆਂ ਫੋਟੋਆਂ ਲਾਉਣਾ ਆ ਜਾਂ ਮੈਂ ਲਾਈਵ ਇਸ ਕਰਕੇ ਹੁੰਨਾ ਕਿਉਂਕਿ ਤੁਹਾਡੇ ਕਈ ਕਮੈਂਟਾਂ ਦੇ ਜਵਾਬ ਦੇਣੇ, ਕਈ ਵਿੱਚ ਉੱਦਾਂ ਦੇ ਕਮੈਂਟ ਪਾਉਂਦੇ, ਉਹਨਾਂ ਦੇ ਵੀ ਜਵਾਬ ਦੇਣੇ ਹੁੰਦੇ ਆ। ਉਹਨਾਂ ਤੇ ਮੈਨੂੰ ਹਾਸਾ ਬਹੁਤ ਆਉਂਦਾ। ਉਹ ਉਹਨਾਂ ਦਾ ਸਟੈਂਡ ਹੀ ਕੋਈ ਨਹੀਂ ਪਤਾ, ਕੁਛ ਨਹੀਂ, ਬਸ ਐਵੇਂ ਹੀ ਲਬਾ ਦਬ ਲਿਖ ਕੇ, ਅੱਛਾ ਲਿਖ ਕੇ ਐਂਡ ਦੇ ਵਿੱਚ ਪਾ ਦੇਣਗੇ, ਇੱਕ ਨੇ ਐਂਡ 'ਚ ਪਾਤਾ ਸ਼ਟ ਅਪ। ਉਹ ਸ਼ਟ ਅਪ ਹੀ ਸਿੱਖਿਆ ਹੁਣ। ਮਾਮਾ, ਅੰਗਰੇਜ਼ ਤੁਹਾਡਾ ਕੁਛ ਨਹੀਂ ਲੈ ਕੇ ਗਏ, ਤੈਨੂੰ ਅੰਗਰੇਜ਼ੀ ਨਹੀਂ ਆਉਂਦੀ, ਜਿਹਨੂੰ ਅੰਗਰੇਜ਼ੀ ਦਾ ਏ ਨਹੀਂ ਪਤਾ, ਏ ਨਹੀਂ ਪਤਾ, ਹਨਾ, ਬੀ ਨਹੀਂ ਪਤਾ ਜਿਹਨੂੰ, ਉਹ ਵੀ ਸ਼ਟ ਅਪ ਕਹਿ ਰਿਹਾ ਤੁਹਾਡੇ ਮੁਲਕ 'ਚ। ਮੈਂ ਕਹਿੰਦਾ ਤੁਹਾਡਾ ਘੱਟ ਲੈ ਕੇ ਗਏ ਜੇ ਲੈ ਕੇ ਗਏ ਕੁਛ, ਵੈਸੇ ਤਾਂ ਲੈ ਕੇ ਨਹੀਂ ਕੁਛ ਗਏ। ਜੇ ਸਾਡੇ ਕੋਲ ਬਹੁਤ ਕੁਛ ਹੁੰਦਾ ਤਾਂ ਅਸੀਂ ਲਗਾਨ ਦੇ ਵਿੱਚ ਕਣਕਾਂ ਨਾ ਦਿੰਦੇ। ਇਹ ਸੋਚ ਕੇ ਦੇਖੋ, ਲੁੱਟਿਆ ਪਹਿਲਾਂ ਹੀ ਗਿਆ ਸੀ, ਆਏ ਸੀ ਉਹ ਕਿਸੇ ਗੱਲ ਨੂੰ। ਪੜ੍ਹ ਕੇ ਦੇਖੋ, ਦਿਮਾਗ ਲਾਓ ਆਪਣੇ। ਐਵੇਂ ਹੀ ਉਹ ਉਰਦੂ ਦਾ ਇੱਕ ਸ਼ਬਦ ਬੋਲ ਦਿੰਦਾ ਕੋਈ ਸਿੰਗਰ, ਤੁਸੀਂ ਉਹਦੇ ਮਗਰ ਲੱਗ ਜਾਂਦੇ। ਉਹ ਕਿੰਨਾ ਕੁ ਪਤਾ, ਉਹ ਬਹੁਤ ਹੱਸਦਾ ਤੁਹਾਡੇ ਤੇ ਫਿਰ, ਕਹਿੰਦਾ ਯਾਰ ਕਿੱਦਾਂ ਮੈਂ ਉੱਲੂ ਬਣਾਏ ਪਏ। ਹਾਂ, ਕਲਾਕਾਰ ਜਿਹੜਾ ਉਹ ਹੌਸਲਾ ਅਫਜ਼ਾਈ ਦਾ ਭੁੱਖਾ ਹੁੰਦਾ। ਜੇ ਇਸ ਬੰਦੇ ਦੇ, ਜਸਦੀਪ ਸਾਗਰ ਨੂੰ ਤੁਸੀਂ ਹੌਸਲਾ ਦਿੰਦੇ, ਇਹਦਾ ਸਾਥ ਦਿੰਦੇ ਤੇ ਬੰਦਾ ਪਤਾ ਨਹੀਂ ਪੰਜਾਬ ਦਾ ਕਿੰਨਾ ਨਾਂ ਰੌਸ਼ਨ ਕਰਦਾ। ਉਹ ਬਸ ਮਹਿਫਲਾਂ 'ਚ ਬੱਲੇ ਓ ਬੱਲੇ, ਚੱਕ ਤਾ ਤੂੰ, ਓਏ ਹੋਏ ਕਿਆ ਬਾਤ ਹੈ, ਸਾਰੇ ਹੀ ਇੱਦਾਂ ਕਰਦੇ ਆ। ਉੱਦਾਂ ਉਹਨੂੰ ਜੇ ਕਹੀਏ ਆਪਾਂ ਵੀ ਪ੍ਰੋਫੈਸ਼ਨਲੀ ਕਿਸੇ ਨੇ ਸਾਥ ਨਹੀਂ ਦਿੱਤਾ, ਉਹ ਬੰਦਾ ਅੱਛਾ ਕਰ ਸਕਦਾ ਸੀ। ਅਸੀਂ ਵੀ ਲਿਖਦੇ ਹਾਂ, ਸਾਨੂੰ ਪਤਾ ਹੈ ਜਦੋਂ ਬੰਦੇ ਦੀ ਵਾਹ ਵਾਹ ਹੁੰਦੀ ਹੈ ਜਾਂ ਇੱਕ ਅੱਧਾ ਗਾਣਾ ਜਾਂ ਕੋਈ ਚੀਜ਼ ਆਉਂਦੀ ਹੈ, ਕਹਾਣੀ ਆਉਂਦੀ, ਉਹ ਹੋਰ ਵਧੀਆ ਕਰਦਾ, ਹਨਾ। ਪਰ ਉਹ ਕਿਉਂ ਨਹੀਂ ਕਰ ਪਾਇਆ? ਕਿਉਂਕਿ ਉਹਦਾ ਸਾਥ ਹੀ ਨਹੀਂ ਇਹਨਾਂ ਨੇ ਦਿੱਤਾ ਕਿਸੇ ਨੇ।
ਉਹ ਸਾਥ ਦਿੰਦੇ ਰਹਿੰਦੇ। ਬੱਲੇ ਬੱਲੇ ਨੂੰ ਕੀ, ਉਹਨੂੰ ਵੀ ਹੁਣ ਫੀਲ ਹੁੰਦਾ ਹੀ ਆ ਵਿਚਾਰੇ ਨੂੰ, ਉਹਨੂੰ ਕਿਹੜਾ ਨਹੀਂ ਫੀਲ ਹੁੰਦਾ ਹੋਣਾ, ਹਨਾ? ਇਹ ਚੀਜ਼ਾਂ ਸਮਝਿਆ ਕਰੋ ਤੁਸੀਂ, ਪਬਲਿਕ ਇਹਨਾਂ ਦੀ ਮਦਦ ਕਰੋ। ਇਹਨਾਂ ਦੀ ਥੋੜ੍ਹਾ ਲੋੜ ਹੈ, ਇਹਨਾਂ ਦਾ ਖੱਚ ਬਣਾਤਾ ਸਾਰਾ ਕੁਝ। ਇਹ ਤਾਂ ਆਪਣੇ ਫੈਨ ਫੂਨ ਜਿਹਾ ਬਣਾ ਕੇ ਬੰਦਿਆਂ ਨੂੰ ਵੀ ਉਦਾਂ ਦਾ ਕਰੀ ਜਾਂਦੇ ਆ। ਇਹ ਸਮਝ ਕੇ ਦੇਖੋ, ਮੈਨੂੰ ਕੀ, ਮੇਰੇ ਵਾਂਗੂ ਇੱਕ ਅੱਧੇ ਨੂੰ ਬੋਲਣਾ ਪੈਣਾ ਸੀ। ਹੁਣ ਕਈ ਲੋਕ ਸਾਡੇ ਮਗਰ ਲੱਗ ਕੇ ਬੋਲਣ ਤਾਂ ਲੱਗੇ ਆ। ਨੂਰਾ ਸਿਸਟਰ ਬਾਰੇ ਵੀ ਕਿਸੇ ਨੇ ਪਾਇਆ, ਸਰਪੰਚ ਸਾਹਿਬ ਨੇ, ਤੇ ਮੈਂ ਛੇਤੀ ਉਹਨਾਂ ਬਾਰੇ ਵੀ ਗੱਲ ਕਰੂੰਗਾ। ਉਹਨਾਂ ਨਾਲ ਵੀ ਮੇਰਾ ਇੱਕ ਥੋੜ੍ਹਾ ਜਿਹਾ ਪੰਗਾ ਪਿਆ ਹੋਇਆ। ਤੇ ਪੰਜਾਬ ਦੇ ਲੋਕ ਤਾਂ ਜੇ ਤੁਸੀਂ ਮੇਰੀ ਗੱਲ ਕਰੋ ਨਾ ਬਾਈ, ਮੇਰਾ ਤਾਂ ਕਾਸਟਿਊਮ ਵੀ ਚੋਰੀ ਕਰਦੇ ਸਿੰਗਰ। ਮੈਂ ਪਹਿਲਾਂ ਇੱਕ ਕਿਸੇ ਨੂੰ ਭੇਜਿਆ ਸੀ, ਉਹਦਾ ਸਬੂਤ ਦਊਂਗਾ, ਉਹਨਾਂ ਦੀ ਗੱਲ ਵੀ ਕਰੂੰਗਾ। ਠੀਕ ਹੈ ਨਾ ਜੀ? ਓਕੇ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।